ਭਰਾਵਾਂ ਨੂੰ ਹੱਥ ਜੋੜ ਕੇ ਦੁਕਾਨਦਾਰਾਂ ਨੂੰ ਬੇਨਤੀ ਹੈ ਕਿ ਸਮਾਣਾ ਪਟਿਆਲਾ ਰੋਡ ਜਿਹੜਾ ਹੈ, ਆਪਾਂ ਨੇ ਸਾਰਿਆਂ ਨੇ ਮਿਲ ਕੇ ਜਾਮ ਲਗਾਉਣਾ ਹੈ, ਕਿਉਂਕਿ ਜੋ ਐਕਸੀਡੈਂਟ ਦੇ ਵਿੱਚ ਮਾਰੇ ਗਏ ਬੱਚੇ ਸੀ, ਉਹਨਾਂ ਦੇ ਕਾਤਲ ਹਾਜੇ ਵੀ ਜਿਹੜਾ ਹੈ ਬਾਜ਼ਾਰਾਂ ਦੇ ਵਿੱਚ, ਚੰਡੀਗੜ੍ਹਾਂ ਦੇ ਵਿੱਚ ਆਪਣੀਆਂ ਬੇਲਾਂ ਲਗਾਉਂਦੇ ਫਿਰਦੇ ਨੇ, ਆਜ਼ਾਦ ਘੁੰਮਦੇ ਫਿਰਦੇ ਨੇ। ਉਹ ਉਹਨਾਂ ਕਰਕੇ ਉਹ ਜਿਹੜੇ ਕਾਤਲ ਨੇ, ਉਹਨਾਂ ਨੂੰ ਪਕੜਨ ਪਿੱਛੇ ਅਸੀਂ ਪਹਿਲੇ ਵੀ ਬਹੁਤ ਵਾਰੀ ਆਪਾਂ ਧਰਨਾ ਲਗਾਇਆ ਔਰ ਕੁਝ ਬੰਦੇ ਪਕੜੇ ਵੀ ਗਏ। ਆਪਾਂ ਸਾਰਿਆਂ ਨੂੰ ਕੱਲ ਜਿਹੜਾ ਹੈ ਹੁੰਮ ਹੁਮਾ ਕੇ ਸਮਾਣਾ ਪਟਿਆਲਾ ਰੋਡ ਤੇ ਪਹੁੰਚਣਾ ਪਊਗਾ ਔਰ ਜਿਹੜੇ ਬੱਚਿਆਂ ਦੇ ਕਾਤਲ ਨੇ, ਉਹਨਾਂ ਨੂੰ ਪਕੜਵਾਉਣ ਵਾਸਤੇ ਤੁਸੀਂ ਸਾਡਾ ਸਾਰੇ ਸਾਥ ਦਿਓ। ਕੱਲ ਸਾਡੇ ਧਰਨੇ ਦੇ ਵਿੱਚ ਪਹੁੰਚੋ। ਨੌਂ ਵਜੇ ਮਾਤਾ ਰਾਣੀ ਚੌਕ ਦੇ ਵਿੱਚ ਸਾਰੇ ਇਕੱਠੇ ਹੋਣਾ ਔਰ ਦਸ ਵਜੇ ਆਪਾਂ ਸਮਾਣਾ ਪਟਿਆਲਾ ਰੋਡ ਜਿਹੜਾ ਹੈ ਬਿਲਕੁਲ ਜਾਮ ਕਰ ਦੇਣਾ ਔਰ ਪਟਿਆਲੇ ਦੀਆਂ ਸਰਕਾਰਾਂ ਨੂੰ, ਜਿਹੜੀ ਮੌਜੂਦਾ ਸਰਕਾਰ ਹੈ, ਉਹਨਾਂ ਨੂੰ ਦਿਖਾ ਦੇਣਾ ਵੀ ਸਾਡਾ ਸਮਾਣਾ ਇੱਕ ਹੈ, ਸਾਡੇ ਸਮਾਣੇ ਦੇ ਜਿਹੜੇ ਬੱਚੇ ਨੇ ਉਹ ਸਾਡੇ ਸਾਰਿਆਂ ਦੇ ਸਾਂਝੇ ਨੇ ਤੇ ਉਹ ਉਸ ਕਰਕੇ ਜਿਹੜਾ ਹੈ ਆਪਾਂ ਉਹਨਾਂ ਨੂੰ ਇਨਸਾਫ ਦਿਵਾਉਣਾ। ਇਨਸਾਫ ਦਿਵਾਉਣ ਕਰਕੇ ਸਮਾਣਾ ਪਟਿਆਲਾ ਰੋਡ ਜਿਹੜਾ ਹੈ ਇੱਕ ਵਾਰ ਫੇਰ ਬੰਦ ਕਰਨਾ ਪੈਣਾ ਹੈ, ਤਾਂ ਜੋ ਸਾਡਾ ਸਾਥ ਦਿਓ। ਬਸ ਆਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਡਾ ਸਾਥ ਦਿਓ। ਹੈਲੋ, ਹੈਲੋ, ਕੱਲ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਸਮਾਣਾ ਪਟਿਆਲਾ ਰੋਡ ਜਿਹੜਾ ਹੈ ਆਪਾਂ ਸਾਰਿਆਂ ਨੇ ਜਿਹੜਾ ਹੈ ਜਾਮ ਲਗਾਉਣਾ ਹੈ, ਕਿਉਂਕਿ ਜਿਹੜੇ ਐਕਸੀਡੈਂਟ ਦੇ ਵਿੱਚ ਮਾਰੇ ਗਏ ਬੱਚੇ ਸੀਗੇ, ਉਹਨਾਂ ਦੇ ਕਾਤਲ ਜਿਹੜਾ ਨੇ ਹੁਣ ਤੱਕ ਆਜ਼ਾਦ ਘੁੰਮ ਰਹੇ ਨੇ ਤੇ ਉਹ ਕਾਤਲਾਂ ਨੂੰ ਪਕੜਨ ਵਾਸਤੇ ਸਰਕਾਰ ਨੂੰ ਜਿਹੜਾ ਹੈ ਜਗਾਉਣਾ ਪਏਗਾ, ਪ੍ਰਸ਼ਾਸਨ ਨੂੰ ਜਗਾਉਣਾ ਪਏਗਾ। ਸਾਡੇ ਬੱਚਿਆਂ ਦੇ ਇਨਸਾਫ ਵਾਸਤੇ ਸਾਨੂੰ ਜਿਹੜਾ ਹੈ ਇੱਕ ਦਿਨ ਕੱਲ ਫਿਰ ਆਪਾਂ ਨੂੰ ਸਾਰਾ ਜ਼ੋਰ ਲਗਾ ਕੇ ਜਿਹੜਾ ਸਮਾਣਾ ਪਟਿਆਲਾ ਰੋਡ ਹੈ ਇਹਨੂੰ ਬੰਦ ਕਰਨਾ ਪਊਗਾ।